ਸਾਡੇ ਭਰਾ ਇੱਕ ਕ੍ਰਿਸਚਨ ਭਰਾ ਸੀ, ਜਿਹੜਾ ਇੱਕ ਮਜ਼ਦੂਰੀ ਕਰਨ ਦੀ ਪਿੰਡਾਂ ਆਪਣੇ ਖੇਤੀ ਦੇ ਵਿੱਚ ਗਿਆ ਸੀ, ਪੈਲੀਆਂ ਵਿੱਚ ਗਿਆ ਸੀ। ਉੱਥੇ ਕੋਈ ਸ਼ਰਾਰਤੀ ਅਨਸਰ ਜਿਹੜੇ ਜੱਟ ਪਿੰਡਾਂ ਦੇ ਨੇ, ਉੱਥੇ ਜਾ ਕੇ ਉਹਦੀ ਮਾਰ ਕਟਾਈ ਕੀਤੀ ਗਈ। ਫਿਰ ਬਾਅਦ ਵਿੱਚ ਆਪੇ ਹੀ ਚੁੱਕ ਕੇ ਉਹਨਾਂ ਤੇ ਪੁਲਿਸ ਦੇ ਥਾਣੇ ਦੇ ਵਿੱਚ ਫੜਾਇਆ ਗਿਆ। ਜਿਹੜਾ ਪੁਲਿਸ ਨੇ ਹਰਕਤ ਕੀਤੀ ਆ, ਬਹੁਤ ਸ਼ਰਮਨਾਕ ਹਰਕਤ ਕੀਤੀ ਆ।
ਇਹ ਆਏ ਨੇ ਉਹਨਾਂ ਚੌਂ ਪੰਜਾਂ ਜਣਿਆਂ ਨੇ ਜੀ ਕੁੱਟਣ ਦੇ ਉਹਨੂੰ, ਬਸ ਜੋ ਜੀ ਛਿੱਤਰ ਲਾ ਲਏ ਨੇ, ਜੁੱਤੀ ਫੇਰੀ ਉਹਨਾਂ ਦੱਬ ਕੇ। ਉੱਥੋਂ ਪੈਲੀ ਚੋਂ ਲੈ ਕੇ ਘਰ ਲੈ ਗਏ, ਘਰ ਜਾ ਕੇ ਰੱਸੇ ਨਾਲ ਬੰਨ੍ਹ ਕੇ ਫਿਰ ਉਹਨਾਂ ਘਰ ਕੁੱਟਿਆ ਜੀ। ਘਰ ਕੁੱਟਣ ਤੋਂ ਬਾਵਜੂਦ ਫਿਰ ਥਾਣੇ ਦੇ ਦਿੱਤਾ ਜੀ। ਥਾਣੇ ਲਿਆ ਕੇ ਥਾਣੇਦਾਰ ਵੀ ਜਿਹੜੇ ਆਪਣੇ ਇੱਥੇ ਥਾਣੇ 'ਚ ਵੀ ਆਣ ਕੇ ਉਹਦੀ ਮਾਰ ਕਟਾਈ ਕੀਤੀ ਗਈ।
ਕੋਈ ਕੋਈ ਵੀ ਹਾਲੇ ਜਿਹੜੀ ਹੈ ਸਰਚ ਨਹੀਂ ਸੀ ਕੀਤੀ ਗਈ, ਕੋਈ ਵੀ ਪੁੱਛਗਿੱਛ ਨਹੀਂ ਸੀ ਕੀਤੀ ਗਈ, ਕੋਈ ਵੀ ਉਹਦਾ ਰਿਮਾਂਡ ਨਹੀਂ ਸੀ ਉਹਨੂੰ ਕੁੱਟਣ ਦਾ, ਤੇ ਉਹ ਫਿਰ ਵੀ ਉਹਦੇ ਤੇ ਜ਼ਿਆਦਾ ਜਿਹੜੀ ਆ ਉਹਦੀ ਕੁੱਟਮਾਰ ਕੀਤੀ ਗਈ ਆ। ਇਸ ਟਾਈਮ ਜਿਹੜਾ ਸਾਡਾ ਕ੍ਰਿਸਚਨ ਭਰਾ ਮਜ਼ਦੂਰ ਉਹ ਹਸਪੀਟਲ ਦੇ ਵਿੱਚ ਐਡਮਿਟ ਆ ਤੇ ਕਾਫੀ ਮੁਸ਼ਕਲ ਦੇ ਵਿੱਚ ਆ।
ਹਾਲੇਲੂਇਆ। Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਔਰ ਅੱਜ ਦੀ ਬਹੁਤ ਹੀ ਜ਼ਿਆਦਾ ਵਿਸ਼ੇਸ਼ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਔਰ ਜਿਵੇਂ ਕਿ ਮੈਂ ਤੁਹਾਨੂੰ ਦੱਸਦਾ ਕਿ ਆਏ ਦਿਨ ਹੀ ਜੋ ਕਿ ਮਸੀਹ ਲੋਕਾਂ ਦੇ ਉੱਤੇ ਵਿਰੋਧ ਵੱਧਦੇ ਜਾ ਰਹੇ ਨੇ ਔਰ ਬਹੁਤ ਹੀ ਜੋ ਕਿ ਸ਼ਰਮਨਾਕ ਹਰਕਤ ਜੋ ਕਿ ਅੱਜ ਸਾਡੇ ਮਸੀਹ ਭਰਾ ਦੇ ਨਾਲ ਕੁਝ ਪੁਲਿਸ ਮੁਲਾਜ਼ਮਾਂ ਵੱਲੋਂ, ਕੁਝ ਸਾਡੇ ਸਿੱਖ ਭਰਾਵਾਂ ਵੱਲੋਂ, ਕੁਝ ਜੱਟਾਂ ਦੇ ਵੱਲੋਂ ਕੀਤੀ ਗਈ। ਔਰ ਜਿਵੇਂ ਕਿ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਸਾਡਾ ਇੱਕ ਮਸੀਹ ਭਰਾ ਜੋ ਕਿ ਪੈਲੀਆਂ ਦੇ ਵਿੱਚ ਕੰਮ ਕਰ ਰਿਹਾ ਸੀ ਔਰ ਉਸ ਦੇ ਉੱਤੇ ਜੋ ਕਿ ਝੂਠਾ ਇਲਜ਼ਾਮ ਲਗਾਇਆ ਗਿਆ। ਪਹਿਲੇ ਤਾਂ ਕੁਝ ਸਿੱਖ ਭਰਾਵਾਂ ਵੱਲੋਂ ਉਹਨਾਂ 'ਤੇ ਝੂਠਾ ਇਲਜ਼ਾਮ ਲਗਾਇਆ ਗਿਆ, ਚੋਰੀ ਦਾ ਇਲਜ਼ਾਮ ਲਗਾ ਕੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ, ਉਹਨਾਂ ਨੂੰ ਜੋ ਕਿ ਧਮਕਾਇਆ ਗਿਆ, ਉਹਨਾਂ ਨੂੰ ਡਰਾਇਆ ਗਿਆ। ਔਰ ਉਸ ਤੋਂ ਬਾਅਦ ਜੋ ਕਿ ਪੈਲੀਆਂ ਦੇ ਵਿੱਚ ਪਹਿਲੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ ਉਹ ਜੋ ਕਿ ਉਹਨਾਂ ਦੇ ਘਰ ਲੈ ਜਾ ਕੇ ਵੀ ਜੋ ਕਿ ਉਹਨਾਂ ਨੂੰ ਉਹਨਾਂ ਨੇ ਇੱਦਾਂ ਕੁੱਟਮਾਰ ਕੀਤੀ ਗਈ। ਔਰ ਬਾਅਦ 'ਚ ਜਦੋਂ ਉਹਨਾਂ ਨੇ ਉੱਥੋਂ ਉਹਨਾਂ ਨੂੰ ਚੁੱਕ ਕੇ ਖੁਦ ਹੀ ਜੋ ਕਿ ਪੁਲਿਸ ਸਟੇਸ਼ਨ ਥਾਣੇ ਦੇ ਵਿੱਚ ਲੈ ਕੇ ਆਏ, ਉਹ ਥਾਣੇ ਦੇ ਵਿੱਚ ਲੈ ਕੇ ਆਉਣ ਦੇ ਬਾਵਜੂਦ ਵੀ ਪੁਲਿਸ ਮੁਲਾਜ਼ਮਾਂ ਨੇ ਵੀ ਜੋ ਕਿ ਇੰਨੀ ਜੋ ਕਿ ਸ਼ਰਮਨਾਕ ਹਰਕਤ ਸਾਡੇ ਮਸੀਹ ਭਰਾ ਦੇ ਨਾਲ ਕੀਤੀ ਕਿ ਅਸੀਂ ਉਸ ਚੀਜ਼ ਨੂੰ ਬੋਲ ਕੇ ਵੀ ਜੋ ਕਿ ਬਿਆਨ ਨਹੀਂ ਕਰ ਸਕਦੇ। ਹਾਲੇਲੂਇਆ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਆਏ ਦਿਨ ਹੀ ਜੋ ਕਿ ਕ੍ਰਿਸਚਨ ਭਰਾਵਾਂ ਨੂੰ, ਕ੍ਰਿਸਚਨ ਭੈਣਾਂ ਨੂੰ, ਕ੍ਰਿਸਚਨ ਲੋਕਾਂ ਨੂੰ, ਪਰਮੇਸ਼ਰ ਦੇ ਦਾਸਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ ਔਰ ਪ੍ਰਸ਼ਾਸਨ ਵੀ ਜੋ ਕਿ ਅੰਨੇ ਲੋਕਾਂ ਦੇ ਨਾਲ ਮਿਲ ਕੇ ਜੋ ਕਿ ਕ੍ਰਿਸਚਨ ਲੋਕਾਂ ਦੇ ਉੱਤੇ ਜੋ ਕਿ ਵਿਰੋਧ ਵਧਾ ਰਹੀ ਹੈ, ਕ੍ਰਿਸਚਨ ਲੋਕਾਂ ਦੇ ਉੱਤੇ ਜ਼ੁਲਮ ਵਧਾ ਰਹੀ ਹੈ। ਔਰ ਸਾਡੀ ਪੰਜਾਬ ਸਰਕਾਰ ਜੋ ਕਿ ਸਾਡੀ ਪੰਜਾਬ ਪੁਲਿਸ ਵੀ ਜਿਸ ਨੇ ਅੱਜ ਇੰਨੀ ਜ਼ਿਆਦਾ ਜੋ ਕਿ ਬੇਸ਼ਰਮੀ ਦੀ ਜੋ ਕਿ ਗੱਲ ਕੀਤੀ ਹੈ, ਜੋ ਕਿ ਦੱਸਣ ਦੇ ਯੋਗ ਵੀ ਨਹੀਂ ਆ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਕਿ ਅੱਗੇ ਲੋਕ ਵੀ ਇਸ ਵੀਡੀਓ ਨੂੰ ਦੇਖ ਕੇ ਜੋ ਕਿ ਐਸੇ ਲੋਕਾਂ ਨੂੰ ਜੋ ਕਿ ਨੱਥ ਪਾ ਸਕੇ, ਐਸੇ ਲੋਕਾਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕਰਾ ਸਕੇ ਜੋ ਕਿ ਆਏ ਦਿਨ ਹੀ ਜੋ ਕਿ ਮਸੀਹ ਲੋਕਾਂ ਨੂੰ ਟਾਰਗੇਟ ਬਣਾ ਕੇ ਉਹਨਾਂ ਦੇ ਉੱਤੇ ਜ਼ੁਲਮ ਢਾਹ ਰਹੀ ਆ, ਉਹਨਾਂ ਨੂੰ ਜੋ ਕਿ ਆਪਣਾ ਟਾਰਗੇਟ ਬਣਾ ਕੇ ਗਲਤ ਉਹਨਾਂ ਦੇ ਨਾਲ ਸਲੂਕ ਕਰ ਰਹੀ ਆ। ਆਓ ਅਸੀਂ ਵੀਡੀਓ ਨੂੰ ਦੇਖਦੇ ਹਾਂ।
ਕ੍ਰਿਸਚਨ
ਹਾਂਜੀ ਹਾਂਜੀ ਭਾਜੀ, ਦੱਸੋ ਜੀ ਕੀ ਗੱਲਬਾਤ ਹੋਈ ਸੀ ਜੀ? ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪੱਖੋਕੇ ਟਾਹਲੀ ਸਾਹਿਬ।
ਤੇ ਕੀ ਗੱਲਬਾਤ ਹੋਈ, ਤੁਸੀਂ ਅੱਜ ਇੱਥੇ ਥਾਣੇ ਆਏ?
ਚੋਰੀ ਕਿਸੇ ਨੇ ਕੀਤੀ ਤੇ ਬੇਟੇ ਨੇ ਨੂੰ ਐਵੇਂ ਮਾਰਿਆ।
ਅੱਛਾ, ਪਿੰਡ ਵਾਲਿਆਂ ਮਾਰਿਆ?
ਝਟਕਾ ਮਾਰਿਆ, ਫੇਰ ਥਾਣੇ ਦਿੱਤਾ।
ਅੱਛਾ।
ਥਾਣੇ ਵਾਲਾ ਕੋਈ ਸਾਡੀ ਸੁਣਾਈ ਨਹੀਂ ਕੀਤੀ।
ਠੀਕ ਹੈ, ਇਹ ਸਾਡੇ ਭਾਜੀ ਨੇ। ਭਾਈ, ਤੁਸੀਂ ਦੱਸੋ ਕੀ ਗੱਲਬਾਤ ਹੋਈ ਹੈ ਜੀ ਸਾਰੀ?
ਹੈਲੋ, ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਦੀਪਕ ਲੋਪਾ ਹੈ, ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਆ। ਅੱਜ ਬਹੁਤ ਹੀ ਸ਼ਰਮਨਾਕ ਘਟਨਾ ਹੋਈ ਆ ਪਿੰਡ ਪੱਖੋਕੇ ਟਾਹਲੀ ਸਾਹਿਬ, ਜਿਹਦੇ ਵਿੱਚ ਸਾਡੇ ਭਰਾ ਇੱਕ ਕ੍ਰਿਸਚੀਅਨ ਭਰਾ ਸੀ, ਜਿਹੜਾ ਇੱਕ ਮਜ਼ਦੂਰੀ ਕਰਨ ਦੀ ਪਿੰਡਾਂ ਆਪਣੇ ਖੇਤੀ ਦੇ ਵਿੱਚ ਗਿਆ ਸੀ, ਪੈਲੀਆਂ ਵਿੱਚ ਗਿਆ ਸੀ। ਉੱਥੇ ਕੋਈ ਸ਼ਰਾਰਤੀ ਅਨਸਰ ਜਿਹੜੇ ਜੱਟ ਪਿੰਡਾਂ ਦੇ ਨੇ, ਉੱਥੇ ਜਾ ਕੇ ਉਹਦੀ ਮਾਰ ਕੁਟਾਈ ਕੀਤੀ ਗਈ। ਫਿਰ ਬਾਅਦ ਵਿੱਚ ਆਪੇ ਹੀ ਚੁੱਕ ਕੇ ਉਹਨਾਂ ਤੇ ਪੁਲਿਸ ਦੇ ਥਾਣੇ ਦੇ ਵਿੱਚ ਫੜਾਇਆ ਗਿਆ। ਜਿਹੜੇ ਪੁਲਿਸ ਨੇ ਹਰਕਤ ਕੀਤੀ ਆ, ਬਹੁਤ ਸ਼ਰਮਨਾਕ ਹਰਕਤ ਕੀਤੀ ਆ। ਉਹ ਅਸੀਂ ਜਲਦੀ ਖੁਲਾਸਾ ਕਰਾਂਗੇ ਆਪਣੀ ਟੀਮ ਦੇ ਨਾਲ। ਇੰਨੀਆਂ ਗੱਲਾਂ ਕਹਿੰਦਾ ਅੱਜ ਬਿੱਟਾ ਭਾਜੀ ਦੱਸਣਗੇ ਬਾਕੀ।
ਸਾਰੇ ਮੇਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪਿੰਡ ਮੇਰਾ ਪੱਖੋਕੇ ਟਾਹਲੀ ਸਾਹਿਬ ਆ। ਜਿਹੜੀ ਇਹ ਘਟਨਾ ਵਾਪਰੀ ਜੀ, ਇੱਕ ਮੇਰੇ ਪਿੰਡ ਦੇ ਵਿੱਚ ਇੱਕ ਚੋਰੀ ਦੀ ਵਾਰਦਾਤ ਹੋਈ। ਉਹਨਾਂ ਸ਼ੱਕ ਦੇ ਆਧਾਰ ਤੇ ਆਣ ਕੇ ਜ਼ਿਮੀਂਦਾਰ ਭਰਾ ਆਏ ਨੇ, ਉਹਨਾਂ ਆਉਂਦਿਆਂ ਮੇਰੀ ਪੈਲੀ 'ਚ ਕੰਮ ਕਰਨ ਡਿਆ ਮੁੰਡਾ, ਕੁਛ ਨਹੀਂ ਪੁੱਛਿਆ। ਚਾਰੇ ਪੰਜੇ ਆਏ ਨੇ, ਉਹਨਾਂ ਚੌਂ ਪੰਜਾਂ ਜਣਿਆਂ ਨੇ ਜੀ ਕੁੱਟਣ ਦੇ ਉਹਨੂੰ, ਬਸ ਦਿਓ ਜੀ ਛਿੱਤਰ ਲਾ ਲਏ ਨੇ, ਜੁੱਤੀ ਫੇਰੀ ਉਹਨਾਂ ਦੱਬ ਕੇ। ਉੱਥੋਂ ਪੈਲੀ ਚੋਂ ਲੈ ਕੇ ਘਰ ਲੈ ਗਏ, ਘਰ ਜਾ ਕੇ ਰੱਸੇ ਨਾਲ ਬੰਨ੍ਹ ਕੇ ਫਿਰ ਉਹਨਾਂ ਘਰ ਕੁੱਟਿਆ ਜੀ। ਘਰ ਕੁੱਟਣ ਤੋਂ ਬਾਵਜੂਦ ਫਿਰ ਥਾਣੇ ਦੇ ਦਿੱਤਾ ਜੀ। ਥਾਣੇ ਲਿਆ ਕੇ ਥਾਣੇਦਾਰ ਵੀ ਜਿਹੜੇ ਆਪਣੇ ਇੱਥੇ ਥਾਣੇ 'ਚ ਵੀ ਆਣ ਕੇ ਉਹਦੀ ਮਾਰ ਕੁਟਾਈ ਕੀਤੀ ਗਈ। ਉਹ ਵਿਚਾਰਾ ਪਸਲੀਆਂ ਸਾਹਿਬ ਉਹਦੇ ਬਹੁਤ ਜ਼ਿਆਦਾ ਹੈਗਾ, ਆਪਾਂ ਕਾਫੀ ਜ਼ਿਆਦਾ ਉਹਦੇ ਅਹ, ਸੱਟਾਂ ਲੱਗੀਆਂ ਨੇ।
ਕਾਫੀ ਸੱਟਾਂ ਲੱਗੀਆਂ ਭਾਜੀ। ਬਹੁਤ ਤੇ ਰਾਈਟ now ਕੀ ਕੰਡੀਸ਼ਨ ਹੈ, ਐਡਮਿਟ ਹੈ ਜਾਂ ਕਿੱਦਾਂ?
ਐਡਮਿਟ ਹੈ ਜੀ ਹਸਪੀਟਲ 'ਚ ਬੰਦਾ।
ਠੀਕ ਹੈ ਬਸ ਜੀ।
ਸੋ ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਸਟੀਫਨ ਭੱਟੀ ਹੈ, ਮੈਂ Khambra church Global Christian Action Committee district coordinator ਹਾਂ। ਸੋ ਅੱਜ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਪਹੁੰਚੇ ਹਾਂ। ਪਿੰਡ ਪੱਖੋਕੇ ਟਾਹਲੀ ਦੇ ਵਿੱਚ ਇੱਕ ਵਾਰਦਾਤ ਹੋਈ ਆ। ਸਾਡਾ ਕ੍ਰਿਸਚਨ ਭਰਾ ਜਿਹੜਾ ਪੈਲੀ ਦੇ ਵਿੱਚ ਮਜ਼ਦੂਰੀ ਕਰ ਰਿਹਾ ਸੀ ਔਰ ਉਹਦੇ ਉੱਤੇ ਕੁਝ ਜ਼ਿਮੀਂਦਾਰ ਭਾਈਆਂ ਦੇ ਵੱਲੋਂ ਚੋਰੀ ਦਾ ਜਿਹੜਾ ਇਲਜ਼ਾਮ ਲਗਾਇਆ ਗਿਆ ਸੀ ਔਰ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਉਹਨਾਂ ਨੇ ਆਪਣੀ ਪੈਲੀ ਦੇ ਵਿੱਚ ਹੀ ਉਸ ਸਾਡੇ ਕ੍ਰਿਸਚਨ ਭਰਾ ਨੂੰ ਕਾਫੀ ਜ਼ਿਆਦਾ ਕੁੱਟਿਆ ਮਾਰਿਆ, ਜਿਹਦੇ ਕਾਰਨ ਉਹਦੀਆਂ ਪਸਲੀਆਂ ਵੀ ਟੁੱਟੀਆਂ ਨੇ, ਮੋਢਾ ਵੀ ਫ੍ਰੈਕਚਰ ਹੋਇਆ ਹੈ। ਕੁੱਟਮਾਰ ਕਰਕੇ ਉਹਨਾਂ ਨੇ ਥਾਣੇ ਦੇ ਵਿੱਚ ਲੈ ਆਂਦਾ ਔਰ ਥਾਣੇ ਦੇ ਵਿੱਚ ਲਿਆ ਕੇ ਜਦੋਂ ਉਹਨਾਂ ਨੇ ਥਾਣੇ ਫੜਾਇਆ ਉਹਨੂੰ, ਤੇ ਥਾਣੇ ਵਾਲੇ ਪੁਲਿਸ ਵਾਲੇ ਨੇ ਵੀ ਬਹੁਤ ਹੀ ਜਿਹੜੀ ਆ ਉਹ ਗਲਤ ਹਰਕਤ ਉਹਦੇ ਨਾਲ ਕੀਤੀ। ਉਹਦੀ ਬੈਕ ਦੇ ਵਿੱਚ ਡੰਡਾ ਜਿਹੜਾ ਹੈ ਧੱਕ ਕੇ ਤੇ ਉਸ ਨੂੰ ਕਾਫੀ ਜਿਹੜਾ ਨੁਕਸਾਨ ਪਹੁੰਚਾਇਆ ਹੈ। ਸੋ ਇਹ ਬੜੀ ਸ਼ਰਮਨਾਕ ਗੱਲ ਹੈ ਕਿ ਕਿਸੇ ਤੇ ਨਜਾਇਜ਼ ਕਰਨੀ ਔਰ ਕੋਈ ਕੋਈ ਵੀ ਹਾਲੇ ਜਿਹੜੀ ਹੈ ਸਰਚ ਨਹੀਂ ਸੀ ਕੀਤੀ ਗਈ, ਕੋਈ ਵੀ ਪੁੱਛਗਿੱਛ ਨਹੀਂ ਸੀ ਕੀਤੀ ਗਈ, ਕੋਈ ਵੀ ਉਹਦਾ ਰਿਮਾਂਡ ਨਹੀਂ ਸੀ ਉਹਨੂੰ ਕੁੱਟਣ ਦਾ, ਤੇ ਉਹ ਫਿਰ ਵੀ ਉਹਦੇ ਤੇ ਜ਼ਿਆਦਾ ਜਿਹੜੀ ਆ ਉਹਦੀ ਕੁੱਟਮਾਰ ਕੀਤੀ ਗਈ ਆ। ਇਸ ਟਾਈਮ ਜਿਹੜਾ ਸਾਡਾ ਕ੍ਰਿਸਚਨ ਭਰਾ ਮਜ਼ਦੂਰ ਉਹ ਹਸਪੀਟਲ ਦੇ ਵਿੱਚ ਐਡਮਿਟ ਆ ਤੇ ਕਾਫੀ ਮੁਸ਼ਕਲ ਦੇ ਵਿੱਚ ਆ। ਸੋ ਅਸੀਂ ਪ੍ਰਸ਼ਾਸਨ ਦੇ ਅੱਗੇ ਵੀ ਜਿਹੜੀ ਆ ਬੇਨਤੀ ਲੈ ਕੇ ਆਏ, ਸਾਡੇ ਪ੍ਰਧਾਨ ਦੀਪਕ ਲੋਪਾ ਜੀ ਆਏ ਨੇ, ਸਾਡੀ ਪੂਰੀ ਗਲੋਬਲ ਕ੍ਰਿਸਚਨ ਐਕਸ਼ਨ ਟੀਮ ਆਈ ਆ। ਸੋ ਅੱਜ ਅਸੀਂ ਡੇਰਾ ਬਾਬਾ ਨਾਨਕ ਥਾਣੇ ਦੇ ਵਿੱਚ ਪਹੁੰਚੇ ਆ ਔਰ ਇਸ ਜਗ੍ਹਾ ਤੇ ਆ ਕੇ ਗੱਲਬਾਤ ਹੋਵੇਗੀ ਔਰ ਸ਼ਾਮੀ ਸੱਤ ਵਜੇ ਦਾ ਜਿਹੜਾ ਹੈ ਟਾਈਮ ਐਸਐਚਓ ਸਾਹਿਬ ਨੇ ਦਿੱਤਾ ਹੈ। ਉਸ ਤੋਂ ਬਾਅਦ ਬਾਕੀ ਦੀ ਜਿਹੜੀ ਕਾਰਵਾਈ ਆ ਉਹ ਸਾਰਿਆਂ ਨੂੰ ਦੱਸੀ ਜਾਵੇਗੀ। ਸਾਰਿਆਂ ਨੂੰ ਜੈ ਮਸੀਹ।